ਬਹੁਤ ਬਹੁਤ ਧੰਨਵਾਦ ਜੀ। ਮੇਰੇ ਮਨ 'ਚ ਆਈ ਹੈ ਗੱਲ ਕਿ ਜਿਹੜੀ ਆਪਣੇ ਸੋਹਣੀ ਮਹੀਵਾਲ ਦੀ ਮੈਂ ਗਾਥਾ ਸੁਣਾਵਾਂ ਉਹ ਵੀ ਜਦੋਂ ਉਹਨਾਂ ਦਾ ਉਹ ਕਾਂਡ ਜਿਹਾ ਹੋਇਆ ਇਹ ਮਹੀਵਾਲ ਦਾ, ਤੇ ਉਦੋਂ ਵੀ ਮੇਰਾ ਖਿਆਲ ਸਾਵਣ ਹੀ ਹੋਣਾ, ਕਿਉਂਕਿ ਬਾਰਿਸ਼ ਆ ਗਈ, ਪਹਾੜਾਂ ਦੇ ਵਿੱਚ ਮੀਂਹ ਪੈ ਗਿਆ ਤੇ ਅੱਗੇ ਪਾਣੀ ਜ਼ਿਆਦਾ ਆ ਗਿਆ ਚਨਾਹ ਦੇ ਵਿੱਚ, ਤੇ ਉਹਦੇ ਮੱਛੀ ਕੋਈ ਹੱਥ ਨਹੀਂ ਆਈ।
ਜੀ।
ਤੇ ਉਹ ਗੱਲ ਕਰਨ ਲੱਗਿਆ ਮੈਂ। ਤੇ ਕੁਛ ਦੋ ਕੁ ਲਾਈਨਾਂ ਕਿਸੇ ਰਾਈਟਰ ਦੀਆਂ ਸੀਗੀਆਂ, ਬਹੁਤ ਪੁਰਾਣੀਆਂ, ਕਿਤੇ 40-50 ਸਾਲ ਦੀਆਂ, ਉਹ ਦੋ ਲਾਈਨਾਂ ਤੋਂ ਹੱਥ ਆ ਗਿਆ ਤੇ ਬਾਕੀ ਫਿਰ ਮੈਂ ਆਪਣੀ ਕਲਪਨਾ ਕਰ ਲਈ ਹੈ। ਤੇ ਉਮੀਦ ਹੈ ਕਿ ਤੁਸੀਂ ਪਸੰਦ ਕਰੋਗੇ। ਮੱਛੀ ਨਹੀਂ ਨਾ ਮਿਲੀ ਹੁਣ ਉਦੋਂ। ਆਗਿਆ ਪਹਾੜੋਂ ਮੀਂਹ ਦੇਰ ਲਾਈ ਨਾ, ਚੜ੍ਹ ਗਈ ਝਨਾਬ ਮੱਛੀ ਹੱਥ ਆਈ ਨਾ। ਆਗਿਆ ਪਹਾੜੋਂ ਮੀਂਹ ਦੇਰ ਲਾਈ ਨਾ, ਚੜ੍ਹ ਗਈ ਝਨਾਬ ਮੱਛੀ ਹੱਥ ਆਈ ਨਾ। ਅੱਜ ਕੀ ਲੈ ਜਾਊਂ ਸੋਚੇ ਪੇਟ ਯਾਰ ਦੀ, ਅੱਜ ਕੀ ਲੈ ਜਾਊਂ ਸੋਚੇ ਪੇਟ ਯਾਰ ਦੀ, ਖਾਲੀ ਹੱਥ ਜਾਣਾ ਹੱਤਕ ਹੈ ਪਿਆਰ ਦੀ। ਹੋ ਕੇ ਉਦਾਸ ਕੁੱਲੀ ਵਿੱਚ ਵੜਦਾ, ਹੋ ਕੇ ਉਦਾਸ ਕੁੱਲੀ ਵਿੱਚ ਵੜਦਾ, ਯਾਰ ਨੂੰ ਰਜਾਉਣ ਲਈ ਵਿਉਂਤ ਘੜਦਾ। ਇੱਕ ਰੰਗ ਲੈਂਦਾ ਇੱਕ ਜਾਵੇ ਚੜ੍ਹਦਾ, ਚੁੰਮ ਕੇ ਛੁਰੇ ਨੂੰ ਹੱਥ ਵਿੱਚ ਫੜਦਾ। ਕੱਢ ਲਿਆ ਮਾਸ ਉਹਨੇ ਚੀਰ ਪੱਟ ਨੂੰ, ਕੱਢ ਲਿਆ ਮਾਸ ਉਹਨੇ ਚੀਰ ਪੱਟ ਨੂੰ, ਨਾਲੇ ਹੋਵੇ ਖੁਸ਼ ਨਾਲੇ ਬੰਨ੍ਹੇ ਫੱਟ ਨੂੰ। ਹਾਂ, ਕੱਢ ਲਿਆ ਮਾਸ ਉਹਨੇ ਚੀਰ ਪੱਟ ਨੂੰ, ਨਾਲੇ ਹੋਵੇ ਖੁਸ਼ ਨਾਲੇ ਬੰਨ੍ਹੇ ਫੱਟ ਨੂੰ। ਲਾ ਕੇ ਮਸਾਲਾ ਅੱਗ ਉੱਤੇ ਧਰਦਾ, ਲਾ ਕੇ ਮਸਾਲਾ ਅੱਗ ਉੱਤੇ ਧਰਦਾ, ਯਾਰ ਕੋਲ ਜਾਣ ਦੀ ਤਿਆਰੀ ਕਰਦਾ। ਹਾਂ, ਸੋਹਣੀ ਖਾਵੇ ਮਾਲ, ਸੋਹਣੀ ਖਾਵੇ ਮਾਸ ਮਹੀਵਾਲ ਹੱਸਦਾ। ਸੋਹਣੀ ਖਾਵੇ ਮਾਸ ਮਹੀਵਾਲ ਹੱਸਦਾ, ਯਾਰ ਦੀ ਬੁੱਕਲ ਵਿੱਚ ਰੱਬ ਵਸਦਾ। ਮਾਸ ਖਾਈ ਜਾਵੇ ਨਾਲੇ ਕਰੇ ਨਖਰਾ, ਮਾਸ ਖਾਈ ਜਾਵੇ ਨਾਲੇ ਕਰੇ ਨਖਰਾ, ਕਹਿੰਦੀ ਅੱਜ ਮਾਸ ਦਾ ਸਵਾਦ ਵੱਖਰਾ, ਕਹਿੰਦੀ ਅੱਜ ਮਾਸ ਦਾ ਸਵਾਦ ਵੱਖਰਾ। ਉਸ ਨੂੰ ਕੀ ਖ਼ਬਰ ਹੈ ਇਹ ਮਾਸ ਕਿਸ ਦਾ, ਉਹਨੂੰ ਕੀ ਖ਼ਬਰ ਹੈ ਇਹ ਮਾਸ ਕਿਸ ਦਾ, ਦੇਖਿਆ ਨਾ ਪੱਟ ਵਿੱਚੋਂ ਖੂਨ ਰਿਸਦਾ। ਉਹਨੂੰ ਕੀ ਖ਼ਬਰ ਹੈ ਇਹ ਮਾਸ ਕਿਸ ਦਾ, ਦੇਖਿਆ ਨਾ ਪੱਟ ਵਿੱਚੋਂ ਖੂਨ ਰਿਸਦਾ। ਭੁੱਲ ਗਿਆ ਦੁੱਖ ਮਹੀਵਾਲ ਪੱਟ ਦਾ, ਭੁੱਲ ਗਿਆ ਦੁੱਖ ਮਹੀਵਾਲ ਪੱਟ ਦਾ, ਆਸ਼ਕ ਨਾ ਆਸ਼ਕੀ ਤੋਂ ਪਿੱਛੇ ਹਟਦਾ। ਹਾਂ, ਦੁਨੀਆ ਨੂੰ ਭੁੱਲ ਕਰਮ ਕਮਾ ਗਿਆ, ਦੁਨੀਆ ਨੂੰ ਭੁੱਲ ਕਰਮ ਕਮਾ ਗਿਆ, ਇਸ਼ਕ ਨੂੰ ਯਾਰੋ ਸਿਖਰ ਪਹੁੰਚਾ ਗਿਆ। ਹਾਣਿਆਂ ਨੂੰ ਹਾਣ ਮਿਲ ਜਾਵੇ ਹਾਣ ਦਾ, ਆਸ਼ਕਾਂ ਦੇ ਦੁੱਖੜੇ ਤਾਂ ਰੱਬ ਜਾਣਦਾ। ਸੱਚੀ ਪ੍ਰੀਤ ਰੱਬ ਦੀ ਹੈ ਪੂਜਾ ਵਰਗੀ, ਸੱਚੀ ਪ੍ਰੀਤ ਰੱਬ ਦੀ ਹੈ ਪੂਜਾ ਵਰਗੀ, ਰਤਨ ਮਿਸਾਲ ਨਾ ਕਿਤੋਂ ਲੱਭਦੀ। ਸੱਚੀ ਪ੍ਰੀਤ ਰੱਬ ਦੀ ਹੈ ਪੂਜਾ ਵਰਗੀ, ਰਤਨ ਮਿਸਾਲ ਨਾ ਕਿਤੋਂ ਲੱਭਦੀ, ਰਤਨ ਮਿਸਾਲ ਨਾ ਕਿਤੋਂ ਲੱਭਦੀ।
ਵਾਹ, ਬਹੁਤ ਖੂਬ, ਬਹੁਤ ਖੂਬ।
ਇਹਦਾ ਮਤਲਬ ਸੋਹਣੀ ਨਾਨ ਵੈਜ ਸੀ।